ਜੇਕਰ ਤੁਸੀਂ ਵਿਦੇਸ਼ੀ ਲਾੜੀ ਨਾਲ ਵਿਆਹ ਕਰਵਾ ਕੇ ਵਿਦੇਸ਼ ਵਿੱਚ ਸੈੱਟ ਹੋਣ ਦਾ ਚਾਅ ਰੱਖਦੇ ਹੋ ਤਾਂ ਸਾਵਧਾਨ ਹੋ ਜਾਓ। ਦੇਖਿਓ ਕਿਤੇ ਤੁਹਾਡੇ ਨਾਲ ਧੋਖਾ ਤਾਂ ਨਹੀਂ ਹੋ ਰਿਹਾ। ਜੀ ਹਾਂ, ਅਜਿਹਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਗਰੋਹ ਦਾ ਫਰੀਦਕੋਟ ਪੁਲਿਸ ਨੇ ਪਰਦਾਫਾਸ਼ ਕੀਤਾ ਹੈ, ਜੋ ਹੁਣ ਤੱਕ ਕਰੀਬ ਡੇਢ ਦਰਜਨ ਲੋਕਾਂ ਨੂੰ ਵਿਦੇਸ਼ੀ ਲਾੜੀਆਂ ਨਾਲ ਵਿਆਹ ਕਰਵਾ ਕੇ ਵਿਦੇਸ਼ ਭੇਜਣ ਦੇ ਨਾਂ ਤੇ ਕਰੋੜਾਂ ਰੁਪਏ ਦੀ ਠੱਗੀ ਮਾਰ ਚੁੱਕਾ ਹੈ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਗੋਲੇਵਾਲਾ ਅਤੇ ਦਵੜੀਖਾਨਾ ਦੇ ਕਿਸਾਨ ਪਰਿਵਾਰ ਨੇ ਨਰਿੰਦਰ ਪੁਰੇਵਾਲਾ ਨਾਮੀ ਇੱਕ ਔਰਤ ਤੇ ਕਥਿਤ ਦੋਸ਼ ਲਗਾਏ ਨੇ ਕਿ ਉਸਨੇ ਉਹਨਾਂ ਦੇ ਲੜਕੇ ਦਾ ਕਿਸੇ NRI ਲੜਕੀ ਨਾਲ ਵਿਆਹ ਕਰਵਾਉਣ ਅਤੇ ਉਹਨਾਂ ਦੇ ਲੜਕੇ ਨੂੰ ਕੈਨੇਡਾ ਭੇਜਣ ਦੇ ਬਦਲੇ 35 ਲੱਖ ਰੁਪਏ ਦੀ ਠੱਗੀ ਮਾਰੀ ਹੈ।
ਇਹ ਨਾ ਜੀ ਕੁੜੀ ਮਤਲਬ ਐਡ ਪੜ੍ਹੀ ਸੀ ਅਸੀਂ ਅਖਬਾਰ 'ਚ ਤੇ ਨਰਿੰਦਰ ਪੁਰੇਵਾਲ ਨਾਲ ਸਾਡਾ ਮਤਲਬ ਹੋਇਆ ਹਿਸਾਬ ਕਿਤਾਬ, ਫੋਨ ਤੇ ਕੰਟੈਕਟ ਹੋਇਆ ਤੇ ਇਹਨੇ ਕੁੜੀ ਮਤਲਬ ਸਾਨੂੰ ਦਿਖਾਈ, ਇਹਦਾ ਪਾਸਪੋਰਟ ਦਿਖਾਇਆ ਜਿਹੜਾ ਬਿਲਕੁਲ ਹੀ ਜਾਅਲੀ ਸੀ, ਹੁਣ ਪਤਾ ਲੱਗਾ ਸਾਨੂੰ ਤਾਂ। ਤੇ ਸਾਨੂੰ ਕਹਿੰਦੇ ਵੀ ਕੁੜੀ ਸਿਟੀਜ਼ਨ ਹੈ ਤੇ ਇਹਨੇ ਰਿਸ਼ਤਾ ਕਰਵਾਤਾ ਮੇਰੇ ਬੇਟੇ ਨਾਲ ਤੇ ਸਾਡੇ ਤੋਂ 35 ਲੱਖ ਰੁਪਈਆ ਲੈ ਲਿਆ ਤੇ ਇਸ ਤਰ੍ਹਾਂ ਮੈਰਿਜ ਹੋਈ ਤੇ ਸਾਨੂੰ ਮਤਲਬ ਲਾਸਟ ਤੇ ਕਹਿੰਦੀ ਵੀ ਮੈਂ ਪੈਸੇ ਮੋੜ ਦੂੰਗੀ, ਨਾ ਕੋਈ ਪੈਸੇ ਮੋੜੇ ਨਾ ਕੁਛ। ਕਿ ਹੁਣ ਪਤਾ ਲੱਗ ਗਿਆ ਜੀ, ਹੁਣ ਇਹ ਇੱਥੋਂ ਦੀ ਆ, ਨਵੇਂ ਚੰਦਾਂ ਦੀ ਕੁੜੀ ਹੈ।
ਉਹ ਵਾਕਈ NRI ਸੀ ਜਾਂ
ਨਾ ਜੀ ਨਾ, ਕੁਛ ਨਹੀਂ ਸੀਗੀ।
ਕਿ ਉਹਨੂੰ ਬਣਾ ਕੇ ਪੇਸ਼ ਕੀਤਾ ਗਿਆ?
ਸਟੂਲ ਕਾ। ਹਾਂਜੀ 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 ਹਾਂਜੀ।
ਤੁਹਾਡੇ ਵਰਗੇ ਹੋਰ ਕਿੰਨੇ ਪਰਿਵਾਰ ਇਹੋ ਜਿਹੇ ਹੋਣਗੇ?
ਬੜੇ ਜੀ, 35 40 ਹੋਣਗੇ ਘੱਟੋ ਘੱਟ ਪੰਜਾਬ ਪੂਰੇ 'ਚ ਤਾਂ।
ਤੁਹਾਨੂੰ ਦੱਸਿਆ ਸੀ ਵੀ ਲੜਕੀ ਕੌਣ ਹੈ, ਕਿੱਥੋਂ ਦੀ ਰਹਿਣ?
ਇਹ ਆਂਦੇ ਸੀ ਸਿਟੀਜ਼ਨ ਹੈ ਜੀ ਕੈਨੇਡਾ ਦੀ।
ਹੂੰ।
ਇਹੀ ਦੱਸ ਕੇ ਸਾਨੂੰ ਰਿਸ਼ਤਾ ਕੀਤਾ।
ਅੱਛਾ, ਤੁਹਾਨੂੰ ਇਹਨਾਂ ਨੇ ਕੋਈ ਝਾਂਸਾ ਦਿੱਤਾ ਸੀ ਵੀ ਤੁਹਾਨੂੰ ਇਹ ਨਾਲ ਲੈ ਜਾਣਗੇ ਜਾਂ ਉੱਥੇ ਕੈਨੇਡਾ ਆਪਣੇ ਨਾਲ ਲੈ ਕੇ ਜਾਣਗੇ ਜਾਂ?
ਨਹੀਂ, ਇਹ ਆਂਦੇ ਸੀ ਹਾਂ ਤੁਹਾਨੂੰ PR ਕਰਾਉਣ ਦੀ ਉੱਥੇ ਸਾਡੀ ਜ਼ਿੰਮੇਵਾਰੀ ਆ ਅਤੇ ਵੀ ਇੰਨੇ ਪੈਸੇ ਲਵਾਂਗੇ ਅਸੀਂ।
ਹੂੰ। ਸ਼ਾਦੀ ਤੋਂ ਬਾਅਦ ਕਿੰਨਾ ਦੇਰ ਰਹੀ ਹੈ ਤੁਹਾਡੇ ਨਾਲ ਲੜਕੀ?
3 ਮਹੀਨੇ।
ਤੇ ਤੁਹਾਨੂੰ 3 ਮਹੀਨਿਆਂ 'ਚ ਕੋਈ ਪਤਾ ਨਹੀਂ ਲੱਗਾ ਵੀ ਇਹ ਲੜਕੀ NRI ਨਹੀਂ ਹੈ ਜਾਂ ਝੂਠ ਬੋਲ ਰਹੀ, ਕਿਸੇ ਕਿਸਮ ਦਾ ਨਹੀਂ ਪਤਾ ਲੱਗਾ?
ਨਹੀਂ ਜੀ, ਕੋਈ ਜੇ ਵੀ ਅਸੀਂ ਸਵਾਲ ਕਰਦੇ ਸੀ ਉਹਦਾ ਸਹੀ ਜਵਾਬ ਹੀ ਦਿੰਦੇ ਸੀ, ਜਿਵੇਂ ਕਿ ਕਲਾਸ ਲੱਗੀ ਹੋਵੇ।
ਹੂੰ। ਕਿਸ ਤਰ੍ਹਾਂ ਫਿਰ ਬਾਅਦ 'ਚ ਤੁਹਾਨੂੰ ਇਹ ਪਤਾ?
ਬਾਅਦ 'ਚ ਉਹਨਾਂ ਦੇ ਜਾਣ ਤੋਂ ਸਾਨੂੰ ਫੋਨ ਆਇਆ, ਜਦੋਂ ਉਹਨਾਂ ਨੇ ਹੋਰ ਨੰਬਰ ਤੋਂ ਕਾਲ ਕੀਤੀ ਸੀਗੀ, 518 ਨੰਬਰ ਸੀਗਾ, ਉਹਦੇ 'ਤੇ ਸਾਨੂੰ ਸ਼ੱਕ ਪੈ ਗਿਆ ਜੀ।
ਹੂੰ।
ਫਿਰ ਅਸੀਂ ਹੌਲੀ ਹੌਲੀ ਪੜਤਾਲ ਕੀਤੀ, ਫਿਰ ਸਾਨੂੰ ਸਭ ਕੁਛ।
ਪੁਲਿਸ ਨੇ ਇਸ ਗਰੋਹ ਦੀ ਮਾਸਟਰਮਾਈਂਡ ਤੇ ਸ਼ਾਤਰ ਦਿਮਾਗ ਔਰਤ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਸਾਥੀਆਂ ਦੀ ਭਾਲ ਜਾਰੀ ਹੈ।
ਇਹ ਸਾਡੇ ਕੋਲ ਐਪਲੀਕੇਸ਼ਨ ਮੂਵ ਹੋਈ ਸੀਗੀ ਸਰਦੂਲ ਸਿੰਘ ਵੱਲੋਂ ਗੋਲੇਵਾਲ ਤੇ ਦਵੜੀਖਾਨੇ ਵੱਲੋਂ ਗੁਰਚਰਨ ਸਿੰਘ ਵੱਲੋਂ। ਇਨਕੁਆਇਰੀ ਦੌਰਾਨ ਇਹ ਸਾਹਮਣੇ ਆਇਆ ਕਿ ਇਹ ਭੋਲੇ ਭਾਲੇ ਲੋਕ ਜਿਹੜੇ ਪਿੰਡਾਂ ਦੇ ਰਹਿਣ ਵਾਲੇ ਆ, ਉਹਨਾਂ ਨੂੰ ਬਾਹਰ ਭੇਜਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਬਟੋਰਦੇ ਆ। ਇਹ ਇੱਕ ਸਰਦੂਲ ਸਿੰਘ ਪਾਰਟੀ ਦੇ ਬੇਟੇ ਨੂੰ ਬਾਹਰ ਭੇਜਣ ਲਈ ਇਹਨੇ 30-35 ਲੱਖ ਦੀ ਠੱਗੀ ਮਾਰੀ ਆ। ਉਹਦੇ ਵਿੱਚ ਇਹ ਇੱਕ ਗਰੋਹ ਬਣਿਆ ਹੋਇਆ, ਇਹਦੇ ਨਾਲ ਲੜਕੀਆਂ ਇਨਵੋਲਵ ਨੇ। ਲੜਕੀਆਂ ਦੇ ਜਾਅਲੀ ਵੀਜ਼ੇ ਤੇ ਲੜਕੀਆਂ ਦੇ ਜਾਅਲੀ ਪਾਸਪੋਰਟ ਬਣਵਾ ਕੇ ਇਹ ਲੋਕਾਂ ਨੂੰ ਇਹ ਸ਼ੋਅ ਕਰਦੀ ਹੈ ਕਿ ਬਾਹਰਲੀ ਕੰਟਰੀਜ਼ ਦੇ ਰਹਿਣ ਵਾਲੀਆਂ ਨੇ ਲੜਕੀਆਂ ਤੇ ਉਹਨਾਂ ਨਾਲ ਸ਼ਾਦੀ ਕਰਵਾ ਕੇ ਇਹ ਘਪਲੇ ਕਰਦੀ ਹੈ। ਇਨਕੁਆਇਰੀ ਦੌਰਾਨ ਸਾਹਮਣੇ ਆਇਆ ਕਿ ਇਹਦੀਆਂ 3-4 ਸ਼ਾਦੀਆਂ ਹੋਈਆਂ ਹੋਈਆਂ ਨੇ, ਕੁਛ ਇਹਦਾ ਡਾਈਵੋਰਸ ਹੋਇਆ ਲੀਗਲੀ ਅਨਲੀਗਲੀ ਤੌਰ ਤੇ। ਇਹਦੀ ਫਸਟ ਮੈਰਿਜ ਹੋਈ ਆ ਇੰਗਲੈਂਡ 'ਚ ਉਹਦੇ ਇੱਕ ਲੜਕੀ ਪ੍ਰਿਯੰਕਾ ਹੈ ਇਹਦੀ ਲੜਕੀ, ਤੇ ਇਹਦੀ ਆਪਣੀ ਮਦਰ ਨਾਲ ਨਹੀਂ ਬਣਦੀ ਹੈਗੀ। ਉਹਨੇ ਇੱਕ ਈਮੇਲ ਜਲੰਧਰ ਸੀਪੀ ਸਾਹਿਬ ਦੇ ਦਿੱਤੀ ਸੀ ਕਿ ਇਹ ਭੋਲੇ ਭਾਲੇ ਲੋਕਾਂ ਨਾਲ ਇਹ ਠੱਗੀ ਮਾਰਦੀ ਹੈ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ ਵੀ ਇਹ ਟੋਟਲੀ ਰੋਂਗ ਹੈ। ਇਸ ਲੜਕੀ ਦੀ ਜਿਹੜੀ ਪੁਰੇਵਾਲ ਦੀ ਹੈ, ਉਹਨੇ ਖੁਦ ਇਹਦੇ ਅਗੇਂਸਟ ਐਪਲੀਕੇਸ਼ਨ ਮੂਵ ਕੀਤੀ ਆ। ਉਸ ਤੋਂ ਇਲਾਵਾ ਇਹਦੇ ਅਗੇਂਸਟ 4 FIR laws ਸਾਹਮਣੇ ਹੋਈਆਂ ਆਈਆਂ ਨੇ, ਜਿਨ੍ਹਾਂ ਵਿੱਚ ਬਾਅਦ ਵਿੱਚ ਕੀ ਕਰਦੇ ਆ ਕਿ ਲੋਕਾਂ ਨਾਲ ਠੱਗੀ ਮਾਰਨ ਤੋਂ ਬਾਅਦ ਕੰਪਰੋਮਾਈਜ਼ ਕਰ ਲੈਂਦੇ ਆ ਕੁਝ ਪਾਰਟੀਆਂ ਨਾਲ, ਤੇ ਉਹਨਾਂ ਚੋਂ ਕੇਸਾਂ ਚੋਂ ਕੁਛ ਚੋਂ ਬਰੀ ਹੋਈ ਆ, ਕੁਛ ਅੰਡਰ ਟਰਾਇਲ ਚੱਲ ਰਹੇ ਨੇ।
ਜ਼ਰੂਰਤ ਹੈ ਅਜਿਹੇ ਸ਼ਾਤਰ ਠੱਗਾਂ ਤੋਂ ਬਚਣ ਦੀ, ਜੋ ਵਿਦੇਸ਼ਾਂ ਦੇ ਸੁਪਨੇ ਦਿਖਾ ਕੇ ਤੁਹਾਡੀ ਮਿਹਨਤ ਦੀ ਕੁੰਜੀ ਨੂੰ ਲੈ ਫੁਰ ਹੁੰਦੇ ਨੇ। ਫਰੀਦਕੋਟ ਤੋਂ ਗੁਰਜੀਤ ਰਮਾਣਾ ਦੀ ਰਿਪੋਰਟ।